ਮਹਾਨ ਸ਼ਖਸੀਅਤ, ਰੂਹਾਨੀ ਬਰਕਤਾਂ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਅਵਤਾਰ ਹਾੜ ਵਦੀ ਇੱਕ ਸੰਮਤ ਸੋਲਾਂ ਸੌ ਕੀ ਵਡਾਲੀ, ਜ਼ਿਲ੍ਹਾ Amritsar ਵਿਖੇ ਹੋਇਆ। ਆਪ ਦੇ ਪਿਤਾ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਸਨ। ਆਪ ਦੇ ਜਨਮ ਬਾਰੇ ਅਜੀਬੋ ਗਰੀਬ ਇੱਕ katha ਚੱਲਦੀ ਹੈ। ਜਗਤ ਮਾਤਾ ਗੰਗਾ ਜੀ ਨੇ ਆਪਣੇ ਪਤੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੋਂ ਬੇਨਤੀ ਕੀਤੀ, ਜਠਾਣੀ ਨੇ ਤਾਨਾ ਮਾਰਿਆ, ਬੇ ਔਲਾਦੀ ਹੈ ਗੰਗਾ, ਸਖਣੀ ਰਹੇਗੀ, ਸਖਣੀ ਚਲੇ ਜਾਏਗੀ, ਸ਼ੌਕਤ ਦੌਲਤ ਮਾਣ ਮਰਿਆਦਾ ਸਾਡੀ ਹੈ। ਆਪਨੇ ਅਰਜ਼ੋਈ ਕੀਤੀ, ਜਗਤ ਦੀਆਂ ਝੋਲੀਆਂ ਭਰਨ ਵਾਲੇ ਮੇਰੀ ਝੋਲੀ ਵੀ ਭਰੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਸੁਮਤਨੀ ਜਗਤ ਮਾਤਾ ਗੰਗਾ ਜੀ ਨੂੰ ਆਖਿਆ, ਵਰ ਦੇਣਗੇ ਬਾਬਾ ਬੁੱਢਾ ਜੀ। ਤੋ ਆਪ ਬੜੇ ਸਾਦੇ ਭਾਵ ਨਾਲ ਮਿੱਸੇ ਪ੍ਰਸ਼ਾਦੇ ਬਣਾ ਕੇ ਔਰ ਪਿਆਜ਼ ਈੜ ਜਿੱਥੇ ਬਾਬਾ ਜੀ ਖੇਤੀਬਾੜੀ ਦਾ ਕੰਮ, ਦੂਰੋਂ ਵੇਖ ਕੇ ਬਾਬਾ ਜੀ ਨੇ ਸਨਮਾਨ ਕੀਤਾ, ਸਤਿਕਾਰ ਕੀਤਾ। ਮਿਹਨਤ ਕਰਕੇ ਖੇਤੀਬਾੜੀ ਦਾ ਕੰਮ ਕਰਕੇ ਬਾਬਾ ਜੀ ਨੂੰ ਅਤਿਅੰਤ ਭੁੱਖ ਲੱਗੀ ਹੋਈ ਸੀ। ਅੱਗੋਂ ਮਿਸ ਔਰ ਪਿਆਜ਼ ਦੇ ਗੰਢ ਅੰਦਰ ਦੀ ਜਾਣਨ ਵਾਲੇ ਤੇ ਗੁਰੂ ਬਰਕਤਾਂ ਨੂੰ ਪ੍ਰਾਪਤ ਕਰ ਚੁੱਕੇ ਬਾਬਾ ਬੁੱਢਾ ਜੀ, ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵਰਸਾਏ ਗਏ ਸਨ ਤੇ ਹੁਣ ਮੌਜੂਦ ਸਨ ਔਰ ਗੁਰੂ ਭਗਤੀ ਦੇ ਵਿੱਚ ਨਿਪੁੰਨ ਸੰਪੂਰਨ। ਪ੍ਰਸ਼ਾਦੇ ਦੇ ਕੌਰ ਬੁਰਕੀਆਂ ਮੂੰਹ ਦੇ ਚ ਪਾ ਕੇ ਜਦ ਪਿਆਜ਼ ਨੂੰ ਮੁੱਠ ਨਾਲ ਤੋੜਨ ਲੱਗੇ ਤਾਂ ਕਹੇ, ਗੁਰੂ ਪਤਨੀ ਧੰਨ ਮਾਤਾ ਗੰਗਾ, ਤੁਹਾਡੀ ਕੁੱਖ ਤੋਂ ਉਸ ਬੱਚੇ ਨੇ ਜਨਮ ਲੈਣਾ ਹੈ ਜੋ ਦੁਸ਼ਟਾਂ ਤੇ ਜ਼ਾਲਮਾਂ ਦੇ ਸਿਰ ਭੰਨੇਗਾ। ਇਹ ਵਾਕ ਬ੍ਰਹਮ ਗਿਆਨੀ ਦੇ ਇਹ ਬੋਲ ਬਿਲਕੁਲ ਸਹੀ ਹੋਏ। ਸਮਾਂ ਪਾ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਔਰ ਮਾਤਾ ਗੰਗਾ ਜੀ ਦੀ ਕੁੱਖ ਤੋਂ ਉਸ ਅਵਤਾਰੀ ਪੁਰਸ਼ ਦਾ ਜਨਮ ਹੋਇਆ ਜੋ ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰ ਉਪਕਾਰੀ।
ਆਪ ਜੀ ਨੂੰ ਗੁਰਗੱਦੀ ਜੇਠ ਵਦੀ ਅੱਠ ਸੰਮਤ ਸੋਲਾਂ ਸੌ ਤਰੇਹਠ ਦੇ ਵਿੱਚ ਬਖਸ਼ਿਸ਼ ਹੋਈ। ਆਪ ਜੀ ਦੀ ਸੰਤਾਨ ਬਾਬਾ ਗੁਰਦਿੱਤਾ ਜੀ, ਸ੍ਰੀ ਬਾਬਾ ਅਣੀ ਰਾਏ ਜੀ, ਸੂਰਜਮਲ ਜੀ, ਬਾਬਾ ਅਟਲ ਰਾਏ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਸਨ। ਆਪ ਜੀ ਨੇ ਬੜੇ ਸੁੰਦਰ ਸੁੰਦਰ ਅਸਥਾਨ ਵਸਾਏ ਤੇ ਬਣਾਏ। ਸ੍ਰੀ ਅਕਾਲ ਤਖਤ, ਕਿਲਾ ਲੋਹਗੜ੍ਹ, ਕੌਲਸਰ, ਬਿਬੇਕਸਰ, ਸ੍ਰੀ ਕੀਰਤਪੁਰ ਮਰਾਜ ਤੇ ਡੇਰਾ ਸਾਹਿਬ ਲਾਹੌਰ। ਆਪ ਨੇ ਬਹੁਤ ਵੱਡੇ ਯੁੱਧ ਵੀ ਲੜੇ, ਇੱਕ Amritsar ਵਿੱਚ, ਦੂਜਾ ਹਰਗੋਬਿੰਦਪੁਰੇ, ਤੀਸਰਾ ਮਰਾਜ ਤੇ ਚੌਥਾ ਕਰਤਾਰਪੁਰ ਵਿੱਚ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖੀ ਪਰੰਪਰਾ ਨੂੰ ਇੱਕ ਨਵਾਂ ਮੋੜ ਦਿੱਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਇਹ ਫਕੀਰਾਂ ਦਾ ਘਰ ਮੰਨਿਆ ਗਿਆ, ਪੀਰਾਂ ਦਾ ਘਰ ਮੰਨਿਆ ਗਿਆ, ਸੰਤਾਂ ਦਾ ਟਿਕਾਣਾ ਮੰਨਿਆ ਗਿਆ। ਲੇਕਿਨ ਅੱਜ ਪਰੰਪਰਾ ਬਦਲੀ। ਅੱਜ ਪੀਰੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਕਾਇਦਾ ਤੌਰ ਤੇ ਮੀਰੀ ਜੋੜ ਦਿੱਤੀ। ਆਪ ਨੇ ਰਾਜ ਤੇ ਯੋਗ ਨੂੰ ਇਕੱਠਾ ਕੀਤਾ, ਆਪ ਨੇ ਭਗਤੀ ਤੇ ਸ਼ਕਤੀ ਦਾ ਸੰਗਮ ਕੀਤਾ, ਆਪ ਰਾਜਨੀਤੀ ਨੂੰ ਵੀ ਲਿਆਏ। ਉਸ ਦੇ ਮੂਲ ਕਾਰਨ ਸਨ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ, ਉਦੋਂ ਹੀ ਮੁਗਲ ਰਾਜ ਦਾ ਇਸ ਦੇਸ਼ ਦੇ ਵਿੱਚ ਆਗਮਨ ਹੋਇਆ। ਕਿਉਂਕਿ ਇਹ ਆਏ ਸਿਰਫ ਧਨ ਸੰਪਦਾ ਲੁੱਟਣ ਲਈ, ਇੱਜ਼ਤ ਅਸਮਤ ਲੁੱਟਣ ਲਈ ਔਰ ਦੇਸ਼ ਦੀ ਹਰ ਪਰੰਪਰਾ ਨੂੰ ਮਿਟਾਉਣ ਲਈ, ਤਾਂ ਕੁਦਰਤੀ ਗੱਲ ਹੈ ਜ਼ਿਆਦਾ ਜ਼ਬਰ, ਤਸ਼ੱਦਦ, ਜ਼ੁਲਮ ਤੇ ਦੁੱਖ ਪੰਜਾਬ ਨੂੰ ਹੀ ਸਹਿਣਾ ਪਿਆ। ਪੰਜਾਬ ਦਰਵਾਜ਼ਾ ਸੀ ਸਾਰੇ ਹਿੰਦੁਸਤਾਨ ਵਿੱਚ ਪਹੁੰਚਣ ਦਾ, ਦਾਖਲ ਹੋਣ ਦਾ। ਤੋ ਸਾਰਾ ਜੰਗੋ ਜਦਲ ਤਬਾਹੀ ਇਸ ਦਰਵਾਜ਼ੇ ਤੇ ਹੁੰਦੀ ਰਹੀ। ਪਹਿਲੇ ਪਾਤਸ਼ਾਹ ਦੀ ਅੱਖਾਂ ਦੇ ਸਾਹਮਣੇ ਬਾਬਰ ਦੀ ਕੀਤੀ ਤਬਾਹੀ, ਫਿਰ ਇਸ ਤਰੀਕੇ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਇਹ ਤਬਾਹੀ, ਇਹ ਬਰਬਾਦੀ ਹੁੰਦੀ ਰਹੀ। ਅਕਬਰ ਨੇ ਸੋਚਿਆ ਬਹੁ ਗਿਣਤੀ ਵਿੱਚ ਇਸ ਦੇਸ਼ ਦੇ ਵਿੱਚ ਜਿਹੜੀ ਕੌਮ ਰਹਿੰਦੀ ਏ ਉਸ ਨਾਲ ਮਿਲ ਜੁਲ ਕੇ ਰਹੀਏ, ਤਾਂ ਉਸਨੇ ਸੁਲ੍ਹਾ ਕੁਨ ਨੀਤੀ ਅਪਣਾਈ। ਦਰਬਾਰ ਦੇ ਨੌ ਰਤਨਾਂ ਵਿੱਚ ਹਿੰਦੂ ਤੇ ਮੁਸਲਿਮ ਦੋਵੇਂ ਇਕੱਠੇ ਸਨ। ਅਕਬਰ ਦੀ ਇੱਕ ਬੇਗਮ ਜੋਧਾਬਾਈ ਰਾਜਾ ਮਾਨ ਸਿੰਘ ਜੀ ਦੀ ਭੈਣ ਸੀ। ਹਿੰਦੂ ਸੰਸਕ੍ਰਿਤੀ ਔਰ ਇਸਲਾਮੀ ਸੰਸਕਾਰਾਂ ਦਾ ਇੱਕ ਸੰਗਮ ਸੀ।
ਲੇਕਿਨ ਜਹਾਂਗੀਰ ਦੇ ਨਾਲ ਨੀਤੀ ਬਦਲੀ। ਇਸੇ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਾਲ ਗੁਰੂ ਘਰ ਦੀ ਪਰੰਪਰਾ ਵੀ ਬਦਲ ਗਈ। ਜਹਾਂਗੀਰ ਦੇ ਹੁਕਮ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਔਰ ਇਸ ਸ਼ਹਾਦਤ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿਰਦੇ ਤੇ ਬਹੁਤ ਵੱਡਾ ਅਸਰ ਛੋੜਿਆ। ਆਪ ਨੇ ਮਾਲਾ ਦੇ ਨਾਲ ਨਾਲ ਹੱਥ ਦੇ ਤਲਵਾਰ ਪਕੜ ਲਈ ਔਰ ਕਹਿ ਦਿੱਤਾ, ਅੰਦਰੂਨੀ ਵੈਰੀਆਂ ਦਾ ਮੁਕਾਬਲਾ ਕਰਨ ਲਈ ਜਪ ਤਾਈ ਚਾਹੀਦਾ ਹੈ, ਸੰਜਮ ਚਾਹੀਦਾ ਹੈ, ਪ੍ਰੇਮ ਚਾਹੀਦਾ ਹੈ, ਸਤਸੰਗ ਚਾਹੀਦਾ ਹੈ, ਗੁਰੂ ਭਗਤੀ ਚਾਹੀਦੀ ਹੈ। ਪਰ ਦੋਖੀ ਸਿਰਫ ਅੰਦਰ ਨਹੀਂ, ਬਾਹਰ ਵੀ ਨੇ। ਜੋ ਦੇਸ਼ ਲਈ ਦੋਖੀ ਆਉਂਦੇ ਨੇ, ਧਰਮ ਲਈ ਦੋਖੀ ਆਉਂਦੇ ਨੇ, ਧਰਮ ਦੀ ਸੰਸਕ੍ਰਿਤੀ ਲਈ ਜੋ ਹੈ ਦੋਖੀ ਆਉਂਦੇ ਨੇ ਔਰ ਇੱਜ਼ਤ ਆਬਰੂ ਲਈ ਦੋਖੀ ਆਉਂਦੇ ਨੇ, ਉਹਨਾਂ ਤੋਂ ਵੀ ਦੇਸ਼ ਨੂੰ, ਇੱਜ਼ਤ ਆਬਰੂ ਨੂੰ ਤੇ ਸੰਸਕ੍ਰਿਤੀ ਨੂੰ ਬਚਾਉਣਾ ਹੁੰਦਾ ਹੈ। ਲਿਹਾਜ਼ਾ ਆਪ ਨੇ ਤਲਵਾਰ ਪਕੜ ਲਈ। ਇਸ ਤਰ੍ਹਾਂ ਆਪ ਮੀਰੀ ਪੀਰੀ ਦੇ ਮਾਲਕ ਕਹਿਲਾਏ। ਆਪ ਦੇ ਨਾਲ ਲਾਓ ਲਸ਼ਕਰ ਰਹਿੰਦਾ ਸੀ। ਆਪ ਨੇ ਹੁਕਮਨਾਮੇ ਭੇਜੇ, ਸਾਨੂੰ ਜੋ ਭੇਟਾ ਚਾੜੀ ਜਾਏ ਉਹ ਸ਼ਸਤਰਾਂ ਦੀ ਹੋਵੇ, ਉਹ ਘੋੜਿਆਂ ਦੀ ਹੋਵੇ, ਉਹ ਹਾਥੀਆਂ ਦੀ ਹੋਵੇ, ਤਾਂ ਕਿ ਮੈਂ ਜਿਸ ਕੌਮ ਦੀ ਸਿਰਜਣਾ ਕਰ ਰਿਹਾ ਉਹ ਇਤਨੀ ਮਜ਼ਬੂਤ ਹੋਵੇ ਕਿ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਟੁੱਟ ਜਾਣ। ਇਹ ਖਿਆਲ ਦੇਸ਼ ਦੀ ਆਜ਼ਾਦੀ ਦਾ ਸਭ ਤੋਂ ਪਹਿਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ, ਉਹਨਾਂ ਦੀ ਦੇਣ ਹੈ। ਔਰ ਇਹ ਪੀੜ੍ਹੀ ਦਰ ਪੀੜ੍ਹੀ ਖਿਆਲ ਅੱਗੇ ਚੱਲਦਾ ਰਿਹਾ। ਇਹੀ ਕਾਰਨ ਹੈ ਕਿ ਸਤਾ ਤੇ ਸਤ ਦਾ ਘੋਲ ਹੁੰਦਾ ਰਿਹਾ। ਬਾਰ-ਬਾਰ ਸਤਾ ਇਸ ਸਤਵਾਦੀ ਨਾਲ ਟਕਰਾਈ ਹੈ। ਇਸ ਵਾਸਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਚਾਰ ਵੱਡੇ ਜੰਗ ਲੜਨੇ ਪਏ ਔਰ ਇਹ ਖੁਸ਼ਕਿਸਮਤੀ ਔਰ ਦੈਵੀ ਸ਼ਕਤੀ ਸਮਝੋ ਕਿ ਚਾਰਾਂ ਹੀ ਜੰਗਾਂ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜਿੱਤ ਹੋਈ। ਕੀਰਤਪੁਰ ਦੀ ਜੰਗ ਵਿੱਚ ਆਪ ਦਾ ਇੱਕ ਸੈਨਾਪਤੀ ਪੈਂਦੇ ਖਾਂ, ਜਿਸ ਨੂੰ ਆਪ ਨੇ ਪਾਲਿਆ ਸੀ, ਪੋਸਿਆ ਸੀ, ਵੱਡਾ ਕੀਤਾ ਸੀ, ਬਾਗੀ ਹੋ ਗਿਆ ਤੇ ਬਾਗੀਆਂ ਦੀ ਫੌਜ ਦੇ ਸ਼ਾਮਲ ਹੋ ਕੇ ਸਤਿਗੁਰਾਂ ਤੇ ਆ ਕੇ ਚੜਾਈ ਵੀ ਕੀਤੀ। ਆਮਣਾ ਸਾਹਮਣਾ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ। ਬੜਾ ਤਰਸ ਆਇਆ ਸਤਿਗੁਰ ਨੂੰ। ਦਰਅਸਲ ਲੰਬੀ ਗੁਲਾਮੀ ਦੇ ਵਿੱਚ ਇਹ ਪਠਾਨ ਤੇ ਬਾਕੀ ਦੀਆਂ ਕੌਮਾਂ ਜੀ ਰਹੀਆਂ ਸਨ ਤੇ ਕਹਿੰਦੇ ਨੇ ਗੁਲਾਮ ਬੰਦੇ ਕੋਲ ਇਖਲਾਕ ਨਹੀਂ ਰਹਿੰਦਾ, ਗੁਲਾਮ ਬੰਦੇ ਦੀ ਅਣਖ ਮਰ ਜਾਂਦੀ ਹੈ, ਗੁਲਾਮ ਬੰਦੇ ਦੀ ਗੈਰਤ ਪੈਰਾਂ ਥੱਲੇ ਚਲੀ ਜਾਂਦੀ ਹੈ।
ਤੋ ਪੈਂਦੇ ਖਾਂ ਦੇ ਅੰਦਰ ਵੀ ਕੋਈ ਇਖਲਾਕ ਨਹੀਂ। ਉਸਨੇ ਪੂਰੀ ਅਹਿਸਾਨ ਫਰਾਮੋਸ਼ੀ ਕੀਤੀ, ਸਤਿਗੁਰਾਂ ਦੇ ਕੀਤੇ ਉਪਕਾਰ ਸਾਰੇ ਭੁਲਾ ਦਿੱਤੇ ਔਰ ਤਲਵਾਰ ਲੈ ਕੇ ਸਤਿਗੁਰਾਂ ਦੇ ਨਾਲ ਲੜਨ ਲਈ ਆ ਗਿਆ। ਮਹਾਰਾਜ ਨੇ ਵੀ ਮਿਆਨ ਚੋਂ ਤਲਵਾਰ ਕੱਢੀ, ਲੇਕਿਨ ਪਹਿਲੇ ਵਾਰ ਜਦ ਪੈਂਦੇ ਖਾਂ ਨੇ ਕੀਤਾ, ਸਤਿਗੁਰ ਨੇ ਢਾਲ ਨਾਲ ਰੋਕਿਆ। ਦੂਜਾ ਵਾਰ ਉਸਨੇ ਕੀਤਾ, ਉਹ ਵੀ ਪਾਤਸ਼ਾਹ ਨੇ ਢਾਲ ਨਾਲ ਰੋਕਿਆ। ਯਕੇ ਬਾਦ ਦੀਗਰੇ ਉਸਨੇ ਛੇ ਵਾਰ ਕੀਤੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਛੇਵੇਂ ਵਾਰ ਢਾਲ ਨਾਲ ਰੋਕੇ। ਫਿਰ ਤਲਵਾਰ ਚਲਾਉਂਦਿਆਂ ਹੋਇਆਂ ਆਖਿਆ, ਚੁਨਾ ਨਮੀ ਜ਼ਦਨ ਜ਼ਦਨ ਈ ਅਸਤ। ਪੈਂਦੇ ਖਾਂ, ਤਲਵਾਰ ਇੰਜ ਨਹੀਂ ਚਲਾਈ ਦੀ, ਇੰਜ ਚਲਾਈ ਦੀ ਹੈ। ਵਾਰ ਕਰਕੇ ਦੱਸਿਆ। ਮੁਹੱਸਨ ਫਾਨੀ ਲਿਖਦਾ ਹੈ, ਮੈਦਾਨ ਜੰਗ ਦੇ ਵਿੱਚ ਕਿਸੇ ਦੁਸ਼ਮਣ ਨੂੰ ਤਲਵਾਰ ਚਲਾਉਣ ਦੀ ਜਾਚ ਸਿਖਾਣੀ ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿੱਸੇ ਹੀ ਆਇਆ ਹੈ। ਹਿਰਦਾ ਕਿਤਨਾ ਕੋਮਲ ਸੀ, ਕਿਤਨਾ ਨਿਰਮਲ ਸੀ, ਕਿਤਨਾ ਪਾਵਨ ਸੀ। ਬਾਰਾਂ ਮੂਲਾ ਦੀ ਗੱਲ ਹੈ। ਮਾਂ ਬਾਪ ਨੇ ਨਵੇਂ ਜਨਮੇ ਇੱਕ ਬੱਚੇ ਨੂੰ ਬਾਹਰ ਰੋੜ ਦਿੱਤਾ। ਕਿਉਂ? ਢੇਰ ਤੇ ਸੁੱਟ ਦਿੱਤਾ। ਕਿਉਂ? ਕਰੂਪ ਸੀ ਤੇ ਜਨਮ ਸਮੇਂ ਇਸ ਦੇ ਮੂੰਹ ਦੇ ਚੋਂ ਦੋ ਦੰਦ ਬਾਹਰ ਨਿਕਲੇ ਹੋਏ ਸਨ। ਸਤਿਗੁਰੂ ਸ਼ਿਕਾਰ ਖੇਡਦੇ ਹੋਏ ਜਦ ਉੱਥੋਂ ਲੰਘੇ, ਬੱਚੇ ਦੇ ਰੋਣ ਦੀ, ਚੀਖਣ ਦੀ ਆਵਾਜ਼ ਕੰਨਾਂ 'ਚ ਪਈ। ਦਰਦੀ ਦਾਤੇ ਨੇ ਆਪਣਾ ਘੋੜਾ ਰੋਕਿਆ, ਨਾਲ ਦੇ ਸਿੰਘਾਂ ਨੂੰ ਕਿਹਾ, ਦੇਖੋ ਕਿਸੇ ਮਨੁੱਖੀ ਬੱਚੇ ਦੀ ਆਵਾਜ਼ ਗੰਦਗੀ ਦੇ ਢੇਰ ਤੋਂ ਆ ਰਹੀ ਹੈ, ਰੂੜੀ ਤੋਂ ਆ ਰਹੀ ਹੈ। ਸਿੰਘ ਭੱਜੇ ਹੋਏ ਗਏ, ਦੇਖਿਆ ਕਿ ਹਾਂ ਪਾਤਸ਼ਾਹ, ਮਨੁੱਖੀ ਬੱਚਾ ਹੈ, ਪਰ ਬੜਾ ਕੁਹਤਰਾ ਹੈ, ਬੜਾ ਗੰਦਾ ਹੈ, ਬੜਾ ਕੋਤਰਾ ਹੈ। ਸਾਹਿਬਾਂ ਦੇ ਮੁਖਾਰਬਿੰਦ ਤੋਂ ਨਿਕਲਿਆ, ਕੋਈ ਗੱਲ ਨਹੀਂ, ਚੁੱਕ ਲਿਆਓ, ਸੁਥਰਾ ਹੋਵੇਗਾ। ਇਸ ਬੱਚੇ ਦਾ ਨਾਂ ਸੁਥਰਾ ਸ਼ਾਹ ਪਿਆ। ਵੱਡਾ ਹੋ ਕੇ ਇਹਦਾ ਤਕੀਆ ਕਲਾਮ ਸੀ, ਹਰਦਮ ਨਾਨਕ ਸ਼ਾਹ ਧਰਮ ਦੇ ਬੇੜੇ ਬੰਨੇ ਲਾ, ਹਰਦਮ ਨਾਨਕ ਸ਼ਾਹ ਧਰਮ ਦੇ ਬੇੜੇ ਬੰਨੇ ਲਾ। ਬਕਾਇਦਾ ਸੁਥਰਾ ਸ਼ਾਹੀਆਂ ਦਾ ਇੱਕ ਪੰਥ ਚੱਲ ਪਿਆ, ਜਿਨ੍ਹਾਂ ਨੇ ਗੁਰੂ ਘਰ ਦਾ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਔਰ ਇਹ ਹੱਥਾਂ ਦੇ ਵਿੱਚ ਕੜੇ ਪਾ ਕੇ, ਸੋਟੀਆਂ ਨਾਲ ਵਜਾ ਕੇ ਬਸ ਬਾਰ-ਬਾਰ ਇਹੀ ਗਾਈ ਜਾਂਦੇ ਸਨ ਕਿ ਹਰਦਮ ਨਾਨਕ ਸ਼ਾਹ ਧਰਮ ਦੇ ਬੇੜੇ ਬੰਨੇ ਲਾ। ਇਸ ਤਰੀਕੇ ਦੇ ਨਾਲ ਇਹ ਗੁਰਮਤਿ ਦਾ ਪ੍ਰਚਾਰ ਕਰਦਾ ਰਿਹਾ ਤੇ ਸਤਿਗੁਰਾਂ ਦੀ ਸ਼ਰਨ ਵਿੱਚ ਰਹਿ ਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਹੋਇਆ। ਤੁਖਮੇ ਤਾਸੀਰ ਕਰਕੇ ਮਜ਼ਾਕੀ ਸੁਭਾਅ ਦਾ ਸੀ।
ਲੇਕਿਨ ਸਤਿਗੁਰਾਂ ਦੀ ਸੰਗਤ ਕਰਕੇ ਬ੍ਰਹਮ ਗਿਆਨੀ ਹੋਇਆ, ਸੀਲ ਸੰਜਮੀ ਹੋਇਆ, ਪ੍ਰਭੂ ਦੀ ਭਗਤੀ ਕਰਨ ਵਾਲਾ ਹੋਇਆ। ਇਸ ਤਰ੍ਹਾਂ ਦੇ ਬੱਚੇ ਨੂੰ ਜਿਸਨੇ ਜਿਸ ਨੂੰ ਮਾਂ ਨੇ ਵੀ ਸੁੱਟ ਦਿੱਤਾ, ਪਿਤਾ ਨੇ ਵੀ ਸੁੱਟ ਦਿੱਤਾ, ਗੁਰੂ ਚੁੱਕ ਕੇ ਲਿਆ ਹੈ ਔਰ ਆਪਣੀ ਗੋਦ ਵਿੱਚ ਥਾਂ ਦਿੱਤੀ, ਬੱਚੇ ਦੀ ਤਰ੍ਹਾਂ ਜੋ ਹੈ ਪਾਲਿਆ। ਇਸ ਸੂਰਬੀਰ ਦਾ ਹਿਰਦਾ ਕਿਤਨਾ ਕੋਮਲ ਸੀ, ਇਸ ਘਟਨਾ ਤੋਂ ਪਤਾ ਚੱਲਦਾ ਹੈ। ਆਪ ਨੇ ਸਿੱਖ ਜਗਤ ਨੂੰ ਇੱਕ ਬੜੀ ਅਜ਼ੀਮ ਦੇਣ ਦਿੱਤੀ, ਅਕਾਲ ਤਖਤ। ਹੁਕਮ ਕੀਤਾ, ਐ ਸਿੰਘੋ, ਆਪਣੇ ਰਾਜਸੀ ਝਗੜੇ, ਧਾਰਮਿਕ ਮਤਭੇਦ, ਸਮਾਜਿਕ ਕਲਕਲੇਸ਼ ਇਸ ਤਖਤ ਤੇ ਆ ਕੇ ਨਿਪਟਾਇਆ ਕਰੋ। ਆਪਸ ਵਿੱਚ ਬੈਠ ਕੇ ਫੈਸਲਾ ਕਰਿਆ ਕਰੋ ਤੇ ਅਕਾਲ ਤਖਤ ਦਾ ਜਥੇਦਾਰ ਜੋ ਫੈਸਲਾ ਕਰੇ ਉਸ ਨੂੰ ਪ੍ਰਵਾਨ ਕਰ ਲਿਆ ਕਰੋ, ਉਸ ਨੂੰ ਕਬੂਲ ਕਰ ਲਿਆ ਕਰੋ। ਸਿੱਖ ਜਗਤ ਵਿੱਚ ਇਹ ਬੜੀ ਮਹਾਨ ਪਰੰਪਰਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤੋਰੀ ਔਰ ਵਾਕਈ ਇਸ ਦੀ ਲੋੜ ਸੀ, ਕਿਉਂਕਿ ਦੇਸ਼ ਖਤਰੇ ਦੇ ਸੀ ਚਾਰੋਂ ਓਰ ਔਰ ਆਪਸੀ ਵਿਖਾਦ ਖੜਾ ਹੋ ਜਾਏ ਤਾਂ ਫਿਰ ਦੇਸ਼ ਦੀ ਰੱਖਿਆ ਕਰਨੀ ਤੇ ਆਪਣੇ ਆਪ ਨੂੰ ਬਚਾਉਣਾ ਔਖਾ ਹੁੰਦਾ ਹੈ। ਆਮ ਜਗਤ ਵਿੱਚ ਜਿਹੜੀ ਰਾਜਨੀਤੀ ਚੱਲਦੀ ਹੈ ਉਹ ਇਹਨਾਂ ਚਾਰ ਗੁਣਾਂ ਕਰਕੇ ਚੱਲਦੀ ਹੈ, ਜੋ ਵਾਸਤਵਿਕ ਚਾਰ ਗੁਣ ਨਹੀਂ ਨੇ, ਹਕੀਕਤ ਵਿੱਚ ਔਗਣ ਹੀ ਨੇ। ਸ਼ਾਮ, ਦਾਮ, ਡੰਡ, ਭੇਦ। ਅਗਲੇ ਦੀ ਸ਼ਰਨੀ ਪੈ ਜਾਓ ਜਾਂ ਅਗਲੇ ਨੂੰ ਆਪਣੀ ਸ਼ਰਨ ਦੇ ਵਿੱਚ ਥਾਂ ਦਿਓ ਔਰ ਇਸ ਤਰ੍ਹਾਂ ਉਸ ਨੂੰ ਕਾਬੂ ਦੇ ਵਿੱਚ ਰੱਖੋ। ਪਰ ਉਸ ਦੀ ਸ਼ਰਨੀ ਪਾਇਆ ਤੇ ਸ਼ਰਨ ਦੇ ਵਿੱਚ ਰੱਖਣ ਦੇ ਨਾਲ ਵੀ ਉਹ ਕਾਬੂ ਦੇ ਵਿੱਚ ਨਹੀਂ ਆਇਆ ਤਾਂ ਦਾਮ ਕੁਛ ਦੇ ਕੇ ਉਸ ਨੂੰ ਕਾਬੂ ਕਰੋ। ਪਰ ਜੇ ਕਿਧਰੇ ਉਹ ਦੇ ਕੇ ਵੀ ਕਾਬੂ ਦੇ ਵਿੱਚ ਨਹੀਂ ਆਇਆ ਤਾਂ ਡੰਡ, ਉਹਨੂੰ ਸਜ਼ਾ ਦਿਓ, ਉਹਨੂੰ ਮਾਰੋ। ਪਰ ਜੇ ਡੰਡ ਨਾਲ ਵੀ ਉਹ ਕਾਬੂ ਨਹੀਂ, ਫਿਰ ਟੁਕੜੇ ਟੁਕੜੇ ਕਰੋ, ਫਿਰ ਪਾੜ ਦਿਓ, ਵਖੇਵਾਂ ਖੜਾ ਕਰ ਦਿਓ। ਅੱਜ ਤੱਕ ਸਾਰੀ ਦੁਨੀਆ ਦੇ ਵਿੱਚ ਰਾਜਨੀਤੀ ਇਸੇ ਢੰਗ ਨਾਲ ਚੱਲਦੀ ਰਹੀ ਹੈ ਔਰ ਚੱਲਦੀ ਆ ਰਹੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ, ਮਿਲਨਸਾਰੀ ਦਾ ਜਜ਼ਬਾ, ਭਾਈਚਾਰਾ, ਇਨਸਾਫ, ਬਰਾਬਰੀ, ਪਿਆਰ, ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਿਕ ਨੁਕਤੇ ਜੋ ਬੜੇ ਕਾਰਾਮਦ ਨੇ ਔਰ ਸਿੱਖ ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ। ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜ ਸਵਾਰਾਂ ਦਾ ਰੱਖਣਾ, ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ।
ਆਪ ਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ, ਜੋ ਮਾਲਾ ਫੇਰਦੇ ਹੋ ਇਸ ਦੀ ਰੱਖਿਆ ਵੀ ਕਰ ਸਕੋ, ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ, ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ। ਸਮੁੱਚੇ ਕਸ਼ਮੀਰ ਦੇ ਵਿੱਚ ਜੋ ਅੰਦੋਲਨ ਚੱਲੇ ਹੋਏ ਸਨ, ਆਪ ਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ। ਕਸ਼ਮੀਰ ਦੀ ਸਿੱਖੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫਲੀ ਹੈ, ਫੁੱਲੀ ਹੈ। ਜਹਾਂਗੀਰ ਇਸਨੇ ਇੱਕ ਦਫਾ ਸਤਿਗੁਰਾਂ ਨੂੰ ਬੁਲਾ ਭੇਜਿਆ ਆਗਰੇ। ਪਾਤਸ਼ਾਹ ਗਏ, ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਓ ਲਸ਼ਕਰ, ਸੀਸ ਤੇ ਕਲਗੀ, ਗਲੇ ਵਿੱਚ ਮੋਤੀਆਂ ਦੀ ਮਾਲਾ, ਮੋਢੇ ਤੇ ਬਾਜ਼, ਹੱਥ ਵਿੱਚ ਤਲਵਾਰ ਚਮਕਦੀ ਹੋਈ ਜਿਸ ਦੀ ਸੋਨੇ ਦੀ ਮੁੱਠ। ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ। ਔਰ ਆਮ ਕਹਾਵਤ ਹੈ, ਇੱਕ ਬਾਦਸ਼ਾਹ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ, ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ, ਬਾਦਸ਼ਾਹ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾਹ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਈਰਖਾ ਨਾਲ ਭਰ ਜਾਂਦਾ ਹੈ। ਉਸਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ। ਸਿੱਖ ਜਗਤ ਵਿੱਚ ਬੜਾ ਰੋਸ ਫੈਲਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਜੋ ਰੋਸ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅੱਗ ਦੇ ਤੇਲ ਹੀ ਪਿਆ। ਜਿਸ ਗਵਾਲੀਅਰ ਦੇ ਕਿਲੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ, ਉੱਥੇ ਪਹਿਲੇ ਦੇ ਹੀ ਬਵੰਜਾ ਰਾਜੇ ਕੈਦ ਸਨ। ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇੱਕ ਸ਼ਕਤੀ ਸਮਝਿਆ, ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ, ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗਵਾਲੀਅਰ ਦੇ ਕਿਲੇ 'ਚ ਬੰਦ ਕਰ ਦਿੱਤਾ। ਸਵੇਰੇ ਨਾਸ਼ਤੇ ਵਿੱਚ ਉਹਨਾਂ ਨੂੰ ਪੋਸਤ ਪਿਲਾਇਆ ਜਾਂਦਾ ਸੀ ਤਾਂ ਕਿ ਸਹਿਜੇ ਸਹਿਜੇ ਇਹ ਆਲਸੀ ਹੋ ਜਾਣ, ਦਲਿੱਦਰੀ ਹੋ ਜਾਣ, ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਦ ਹੋ ਜਾਏ। ਪਰ ਜਦ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਲੇ ਵਿੱਚ ਗਏ ਤਾਂ ਕਿਲਾ ਵਾਕਈ ਮੰਦਿਰ ਬਣ ਗਿਆ, ਸਤਸੰਗ ਬਣ ਗਿਆ। ਇਹਨਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ, ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ, ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ, ਰਸ ਆਉਣ ਲੱਗ ਪਿਆ। ਔਰ ਮਹਾਰਾਜ ਨੇ ਕਹਿ ਦਿੱਤਾ, ਕੱਲ ਤੋਂ ਤੁਸੀਂ ਪੋਸਤ ਨਹੀਂ ਪੀਣਾ, ਇਹਨੂੰ ਠੁਕਰਾ ਲੈਣਾ ਹੈ। ਇੰਜ ਰੱਬੀ ਨਾਮ ਦਾ ਅਮਲ ਦੇ ਕੇ ਪੋਸਤ ਦਾ ਅਮਲ ਛੁਡਵਾ ਦਿੱਤਾ।
ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ ਚੌਦਾਂ ਮਹੀਨੇ ਇਸ ਜੇਲ੍ਹ ਵਿੱਚ ਰਹੇ ਨੇ। Amritsar ਤੋਂ ਸੰਗਤਾਂ ਆਉਂਦੀਆਂ ਰਹੀਆਂ ਗਵਾਲੀਅਰ, ਕਿਲੇ ਦੀ ਪਰਿਕਰਮਾ ਕਰਕੇ, ਕਿਲੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਵਿੱਚ ਗਮ ਰੋਸ ਲੈ ਕੇ ਵਾਪਸ ਜਾਂਦੀਆਂ ਰਹੀਆਂ। ਕਿਲੇ ਦੀ ਉਹ ਪਰਿਕਰਮਾ ਕਰਦੇ ਸਨ, ਸ਼ਬਦ ਗਾਉਂਦੇ ਹੋਏ, ਪ੍ਰਭੂ ਦਾ ਨਾਮ ਜਪਦੇ ਹੋਏ। ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ। ਅੱਜ ਵੀ ਬੇਸ਼ਤਰ ਗੁਰਦੁਆਰਿਆਂ ਦੇ ਤੇ ਖਾਸ ਕਰਕੇ ਦਰਬਾਰ ਸਾਹਿਬ ਦੇ ਜੋ ਚੌਕੀ ਪਰਿਕਰਮਾ ਦੇ ਬਕਾਇਦਾ ਚੱਲਦੀ ਹੈ, ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ। ਇਹ ਪਹਿਲੇ ਕਿਲੇ ਦੀ ਪਰਿਕਰਮਾ ਹੁੰਦੀ ਸੀ, ਸ਼ਬਦ ਗਾਉਂਦੇ ਹੋਇਆਂ, ਪ੍ਰਭੂ ਦਾ ਜਾਪ ਕਰਦੇ ਹੋਇਆਂ। ਸਾਈਂ ਮੀਆਂ ਮੀਰ ਦੀ ਮੁਦਾਖਲਤ, ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ। ਆਪ ਨੇ ਰਿਹਾਈ ਦਾ ਹੁਕਮਨਾਮਾ ਭੇਜਿਆ ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ। ਕਿਉਂ? ਉਹ ਬਵੰਜਾ ਰਾਜੇ ਰੋਣ ਲੱਗ ਪਏ, ਆਖਣ ਲੱਗੇ, ਪਾਤਸ਼ਾਹ ਆਪ ਚਲੇ ਹੋ, ਤੁਸੀਂ ਸਾਡਾ ਸਹਾਰਾ ਸੀ, ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ, ਪ੍ਰਭੂ ਚਿੰਤਨ ਸਾਡੀ ਖੁਰਾਕ ਬਣ ਗਈ ਸੀ, ਪ੍ਰਭੂ ਸਿਮਰਨ ਸਾਡੀ ਦੌਲਤ ਬਣ ਗਈ ਸੀ, ਇਹ ਆਨੰਦ ਹੁਣ ਕਿਵੇਂ ਮਿਲੇਗਾ? ਆਪ ਜਾ ਰਹੇ ਹੋ। ਸਤਿਗੁਰ ਨੇ ਧੀਰਜ ਦਿੱਤੀ, ਕਹਿਣ ਲੱਗੇ, ਨਹੀਂ, ਤੁਹਾਨੂੰ ਛੋੜ ਕੇ ਨਹੀਂ ਜਾਵਾਂਗੇ, ਜਾਵਾਂਗੇ ਤਾਂ ਤੁਸੀਂ ਵੀ ਸਾਡੇ ਨਾਲ ਚਲੋਗੇ, ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ। ਸਤਿਗੁਰਾਂ ਨੇ ਜਵਾਬ ਦਿੱਤਾ, ਜਿੰਨੇ ਚਿਰ ਤੱਕ ਇਹ ਰਾਜੇ ਨਹੀਂ ਛੋੜੇ ਜਾਂਦੇ, ਅਸੀਂ ਜੇਲ੍ਹ ਤੋਂ ਬਾਹਰ ਨਹੀਂ ਆਵਾਂਗੇ, ਕਿਲੇ ਤੋਂ ਬਾਹਰ ਨਹੀਂ ਆਵਾਂਗੇ। ਤਾਂ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ, ਜਿਤਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ, ਉਹ ਬਾਹਰ ਆ ਸਕਦੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ ਪੰਜਾਹ ਕਲੀਆਂ ਵਾਲਾ ਚੋਲਾ ਪਹਿਨਦੇ ਸਨ, ਬੜਾ ਵੱਡਾ, ਉਂਝ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ। ਸ਼ਾਇਦ ਇਸੇ ਵਾਸਤੇ ਹੀ ਕਵੀ ਸੰਤੋਖ ਸਿੰਘ ਜੀ ਨੇ ਔਰ ਭਾਈ ਗੁਰਦਾਸ ਜੀ ਨੇ ਲਿਖਿਆ, ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰ ਉਪਕਾਰੀ।
ਆਪ ਨੇ ਤਮਾਮ ਰਾਜਿਆਂ ਨੂੰ ਕਹਿ ਦਿੱਤਾ, ਇੱਕ ਇੱਕ ਕਲੀ ਪਕੜ ਲਓ ਮੇਰੀ। ਤੋ ਪੰਜਾਹ ਨੇ ਤੇ ਪਕੜ ਲਈ, ਰਾਜੇ ਬਵੰਜਾ ਸਨ, ਦੋਵਾਂ ਦੀਆਂ ਬਾਹਾਂ ਸਤਿਗੁਰ ਨੇ ਪਕੜ ਲਈਆਂ। ਇਸ ਤਰ੍ਹਾਂ ਬਵੰਜਾ ਰਾਜੇ ਬਾਹਰ ਆਏ। ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਬੰਧਨਾਂ ਨੂੰ ਤੋੜਨ ਵਾਲੇ ਜੋ ਉਮਰ ਕੈਦ ਭੋਗ ਰਹੇ ਸਨ, ਉਹਨਾਂ ਦੀ ਬੰਦ ਖਲਾਸੀ ਕੀਤੀ। ਉੱਥੋਂ ਆਪ ਵਾਪਸ ਆਏ ਨੇ ਆਗਰਾ। ਆਗਰੇ ਵਿੱਚ ਜਮਨਾ ਦੇ ਕੰਢੇ ਤੇ ਜਹਾਂਗੀਰ ਦਾ ਤੰਬੂ ਲੱਗਿਆ, ਆਪ ਦਾ ਵੀ ਤੰਬੂ ਲੱਗਿਆ। ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਵਿੱਚ ਰਾਜਨੀਤੀ ਸੀ। ਮਹਿਲਾਂ ਵਿੱਚ ਬੁਲਾਉਣ ਲਈ ਆਖਿਆ, ਸਤਿਗੁਰ ਨੇ ਇਨਕਾਰ ਕੀਤਾ। ਆਖਿਆ ਨਹੀਂ, ਤੇਰੇ ਮਹਿਲਾਂ 'ਚ ਸਾਡੇ ਸਿੱਖ ਨਹੀਂ ਆ ਸਕਣਗੇ ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸੇ ਨੂੰ ਰੋਕਿਆ ਨਹੀਂ ਜਾਂਦਾ। ਤੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੈਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੈਮਾ ਲਗਵਾਉਣਾ ਚਾਹਿਆ ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ, ਇੱਥੇ ਫਿਰ ਪਹਿਰਾ ਹੋਵੇਗਾ, ਫਿਰ ਸਿੱਖਾਂ ਨੂੰ ਰੋਕ ਲੱਗੇਗੀ। ਤਾਂ ਜਹਾਂਗੀਰ ਨੇ ਕਿਹਾ, ਨਹੀਂ, ਜਿਤਨੇ ਦਿਨ ਆਪ ਇੱਥੇ ਹੋ ਪਹਿਰਾ ਨਹੀਂ ਰਹੇਗਾ। ਇੱਕ ਘਾਹੀਆ ਸਿੰਘ ਘਾਹ ਦੀ ਪੰਡ ਵੇਚ ਕੇ ਇੱਕਦਮ ਆਇਆ ਹੈ। ਪਹਿਲਾ ਤੰਬੂ ਸ਼ਹਿਨਸ਼ਾਹ ਦਾ ਸੀ, ਸਿੱਧਾ ਦਾਖਲ ਹੋ ਗਿਆ। ਮੁਗਲ ਸ਼ਹਿਨਸ਼ਾਹ ਵੀ ਸਿਰ ਤੇ ਦਸਤਾਰ ਰੱਖਦੇ ਸਨ, ਦਾੜਾ ਹੁੰਦਾ ਸੀ। ਜਹਾਂਗੀਰ ਨੇ ਵੀ ਗਲ ਵਿੱਚ ਮੋਤੀਆਂ ਦੀ ਮਾਲਾ ਪਹਿਨੀ ਹੋਈ ਸੀ, ਕੋਲ ਬਾਜ਼ ਬੈਠਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰੱਖਿਆ ਸੀ, ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ ਦੋ ਟਕੇ ਜੋ ਘਾਸ ਵੇਚ ਕੇ ਉਸ ਨੂੰ ਪ੍ਰਾਵਾਂ ਦੇ ਚ ਰੱਖ ਕੇ ਹੱਥ ਜੋੜ ਕੇ ਕਹਿੰਦਾ ਹੈ, ਸੱਚੇ ਪਾਤਸ਼ਾਹ ਮੇਰਾ ਲੋਕ ਪਰਲੋਕ ਸੁਹੇਲਾ ਕਰੋ, ਮੇਰੀ ਝੋਲੀ ਵਿੱਚ ਭਗਤੀ ਦੀ ਦਾਤ ਪਾਓ। ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ, ਤੂੰ ਗਲਤ ਥਾਂ ਤੇ ਆ ਗਿਆ। ਜੋ ਲੋਕ ਪਰਲੋਕ ਸੁਹੇਲਾ ਕਰਦਾ ਹੈ, ਜੋ ਭਗਤੀ ਦੀ ਦਾਤ ਦਿੰਦਾ ਹੈ, ਉਸ ਦਾ ਤੰਬੂ ਅੱਗੇ ਹੈ। ਸਿੱਖ ਨੇ ਇੱਕਦਮ ਟਕਾ ਚੁੱਕ ਲਿਆ ਤੇ ਜਹਾਂਗੀਰ ਕਹਿਣ ਲੱਗਾ, ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ, ਤੂੰ ਸਾਡੇ ਕਦਮਾਂ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ। ਤਾਂ ਉਸ ਵਕਤ ਸਿੱਖ ਨੇ ਆਖਿਆ, ਇਹ ਟਕਾ ਨਹੀਂ, ਇਸ ਵਿੱਚ ਮੇਰੀ ਸ਼ਰਧਾ ਹੈ, ਮੇਰੀ ਭਾਵਨਾ ਹੈ, ਮੇਰੀ ਮਿਹਨਤ ਹੈ। ਤਾਂ ਜਹਾਂਗੀਰ ਨੇ ਮੋਹਰਾਂ ਦੀ ਥੈਲੀ ਦਿੱਤੀ, ਨਹੀਂ ਨੇ, ਔਰ ਇਹ ਮੋਹਰਾਂ ਦੀ ਥੈਲੀ ਗੁਰੂ ਦੇ ਕਦਮਾਂ 'ਚ ਰੱਖੀ। ਧੰਨ ਉਹ ਸਿੱਖ ਕਹਿਣ ਲੱਗਾ, ਇਹ ਮੋਹਰਾਂ ਦੀ ਥੈਲੀ ਮੇਰੀ ਮਿਹਨਤ ਨਾਲ ਨਹੀਂ ਆਈ, ਔਰ ਜੋ ਮਿਹਨਤ ਨਾਲ ਮੈਂ ਕਮਾਇਆ ਧਨ ਨਹੀਂ, ਉਹਦੇ 'ਚ ਮੇਰੀ ਸ਼ਰਧਾ ਭਾਵਨਾ ਨਹੀਂ ਹੋਵੇਗੀ। ਔਰ ਜੇ ਸ਼ਰਧਾ ਭਾਵਨਾ ਨਹੀਂ ਤਾਂ ਗੁਰੂ ਦੀ ਪ੍ਰਸੰਨਤਾ ਦਾ ਮੈਂ ਪਾਤਰ ਵੀ ਨਹੀਂ ਬਣ ਸਕਾਂਗਾ। ਉਹਨੇ ਆਪਣਾ ਤੰਬੂ ਤੋਂ ਨਿਕਲਿਆ ਬਾਹਰ, ਆਪਣੇ ਤੰਬੂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਕਲੇ ਔਰ ਭੱਜ ਕੇ ਰਸਤੇ ਦੇ ਵਿੱਚ ਹੀ, ਅਜੇ ਸਿੱਖ ਹੈ, ਤੰਬੂ ਤੱਕ ਪਹੁੰਚਿਆ ਹੀ ਨਹੀਂ, ਗਲਵਕੜੀ ਚ ਲੈ ਲਿਆ। ਆਖਿਆ, ਧੰਨ ਐ ਗੁਰਸਿੱਖ, ਤੂੰ ਧੰਨ, ਤੂੰ ਧੰਨ, ਧੰਨ ਹੈ ਤੇਰੀ ਸ਼ਰਧਾ। ਇਸ ਤਰੀਕੇ ਨਾਲ ਸਾਹਿਬ ਫਿਰ ਸਹਿਜੇ ਸਹਿਜੇ ਪਹੁੰਚੇ Amritsar. ਆਪ ਦੀ ਆਮਦ ਵਿੱਚ ਦੀਪਮਾਲਾ ਕੀਤੀ ਗਈ। ਦੀਵਾਲੀ ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਵਿੱਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਗੁਰੂ ਉਪਦੇਸ਼ ਦਿੰਦੇ, ਭਗਤੀ ਭਾਵਨਾ ਦਿਲਾਉਂਦੇ। ਆਪਣੇ ਬੜੇ ਸੁੰਦਰ ਅਸਥਾਨ ਵਿਵੇਕ ਸਰ ਵਿੱਚ katha ਪਰੰਪਰਾ ਵੀ ਤੋਰੀ, ਲੋਕਾਂ ਨੂੰ ਗਿਆਨ ਧਿਆਨ ਦੀ ਸਿੱਖਿਆ ਦਿੱਤੀ। ਚੇਤਰ ਸੁਦੀ ਪੰਜ ਸੰਮਤ ਸਤਾਰਾਂ ਸੌ ਇੱਕ ਨੂੰ ਆਪ ਕੀਰਤਪੁਰ ਸਾਹਿਬ ਦੇ ਵਿੱਚ ਜੋਤੀ ਜੋਤ ਸਮਾ ਗਏ। ਇੰਜ ਇੱਕ ਅਗੰਮੀ ਛਾਪ ਜਗਤ ਨੂੰ ਦੇ ਗਏ ਕਿ ਫਕੀਰ ਸਿਰਫ ਉਹੀ ਨਹੀਂ ਜੋ ਮਾਲਾ ਫੇਰਦਾ ਹੈ, ਫਕੀਰ ਉਹ ਹੈ ਜੋ ਆਪਣੀ ਮਾਲਾ ਦੀ ਰੱਖਿਆ ਵੀ ਕਰਦਾ ਹੈ, ਆਪਣੇ ਦੇਸ਼ ਦੀ ਰੱਖਿਆ ਕਰਦਾ ਹੈ ਔਰ ਲੋਕਾਂ ਦੀ ਇੱਜ਼ਤ ਆਬਰੂ ਬਚਾਉਣ ਲਈ ਵੀ ਅੱਗੇ ਆਉਂਦਾ ਹੈ। ਅੱਜ ਤੱਕ ਫਕੀਰ ਕਰੀਬਨ ਕਰੀਬਨ ਤਨਹਾਈ ਦੀ ਜ਼ਿੰਦਗੀ ਬਤੀਤ ਕਰਦੇ ਰਹੇ ਔਰ ਰਾਜਨੀਤੀ ਦੇ ਵਿੱਚ, ਸਮਾਜਿਕ ਕੰਮਾਂ ਦੇ ਵਿੱਚ, ਤਾਮੀਰੀ ਰੁਚੀਆਂ ਦੇ ਵਿੱਚ ਉਜਾਗਰ ਨਹੀਂ ਹੁੰਦੇ ਸਨ, ਇੱਕ ਪਾਸੇ ਹੋ ਜਾਂਦੇ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਨਵੀਂ ਪਰੰਪਰਾ ਤੋਰੀ ਤੇ ਆਪ ਦੇ ਨਾਲ ਲਕਬ ਜੁੜਿਆ, ਮੀਰੀ ਪੀਰੀ ਦੇ ਬਾਦਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।